ਪਨਬਸ PRTC ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੰਗਾਂ ਨਹੀਂ ਮੰਨਦੇ ਹਾਏ ਹਾਏ, ਮੰਗਾਂ ਨਹੀਂ ਮੰਨਦੇ ਹਾਏ ਹਾਏ।
ਸਾਥੀ ਜੀ, ਲਾਸਟ ਦੇ ਵਿੱਚ ਇੱਕ ਚੀਜ਼ ਰਹਿ ਗਈ ਆ ਵੀ ਜਿਹੜੇ ਅਦਾਰੇ ਦੇ ਵਿੱਚ ਅਸੀਂ ਹੜਤਾਲ ਕਰ ਰਹੇ ਹਾਂ, ਮੰਨ ਲਓ ਪਨਬਸ ਆ ਜਾਂ।
ਅੱਜ ਦੇ ਇਸ ਕਨਵੈਨਸ਼ਨ ਦੇ ਸੱਦੇ ਤੇ ਇਕੱਤਰ ਹੋਏ ਵੱਖ-ਵੱਖ ਡਿਪੂਆਂ ਤੋਂ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਸਾਰੇ ਵਰਕਰ ਸਾਥੀਆਂ ਨੂੰ ਆਓ ਸਾਰੇ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਦਾ ਜੋ ਮੇਰਾ ਬੋਲਣ ਦਾ ਵਿਸ਼ਾ ਹੈ ਕਿ ਸਾਡੇ ਵਿਭਾਗ ਦੇ ਵਿੱਚ ਬੱਸ ਕਿਰਾਇਆ ਜੋ ਕਿਸ ਕੈਟਾਗਰੀ ਤਹਿਤ ਲਾਗੂ ਹੁੰਦਾ ਹੈ, ਨਾਲ ਦੇ ਸੂਬਿਆਂ ਦੇ ਵਿੱਚ ਕੀ ਫਰਕ ਹੈ ਤੇ ਸਾਡੇ ਪੰਜਾਬ ਦੇ ਵਿੱਚ ਜੋ ਟਰਾਂਸਪੋਰਟ ਮਾਫੀਆ ਹੈ ਉਹਦੇ ਵਿੱਚ ਸਾਡੀ ਸਰਕਾਰ ਦਾ ਕਿੱਥੋਂ ਤੱਕ ਹੱਥ ਹੈ। ਤਾਂ ਜੋ ਬੱਸ ਐਕਟ ਤਹਿਤ ਸੈਸ਼ਨ ਸਤਾਹਠ ਦੇ ਐਕਟ ਉੱਨੀ ਸੌ ਅਠਾਸੀ ਤਹਿਤ ਤੇਈ ਪੈਸੇ ਪਰ ਕਿਲੋਮੀਟਰ ਤੋਂ ਲੈ ਕੇ ਅੱਜ ਪੰਜਾਬ ਦੇ ਵਿੱਚ ਇੱਕ ਰੁਪਏ ਪੰਤਾਲੀ ਪੈਸੇ ਪਰ ਕਿਲੋਮੀਟਰ ਕਿਰਾਇਆ ਜਿਹੜਾ ਪਹੁੰਚ ਚੁੱਕਿਆ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪੰਦਰਾਂ ਟੋਲ ਟੈਕਸ ਜਿਹੜੇ ਬੰਦ ਕਰ ਦਿੱਤੇ ਗਏ ਨੇ, ਪਰ ਫਿਰ ਵੀ ਆਮ ਲੋਕਾਂ ਨੂੰ ਉਹ ਜਿਹੜਾ ਕਿਰਾਇਆ ਘੱਟ ਨਾ ਕਰਕੇ ਉਸ ਕਿਰਾਏ ਦੀ ਮਾਰ ਝੱਲਣੀ ਪੈ ਰਹੀ ਏ। ਇਹਦੇ ਵਿੱਚ ਸਾਡੇ ਪੰਜਾਬ ਦੇ ਜੋ ਧਨਾਢ ਟਰਾਂਸਪੋਰਟਰ ਨੇ ਉਹਨਾਂ ਦਾ ਹੱਥ ਏ। ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ ਵਿੱਚ ਆਉਂਦੇ ਨੇ ਤੇ ਉਹ ਆਪਦੀਆਂ ਟਰਾਂਸਪੋਰਟਰਾਂ ਨੂੰ ਫਾਇਦਾ ਦਿਵਾਉਣ ਦੇ ਲਈ ਆਮ ਪਬਲਿਕ ਦਾ ਘਾਣ ਕਰਦੇ ਨੇ। ਤਾਂ ਨਾਲ ਦੀ ਨਾਲ ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਜਿਹੜਾ ਬੱਸ ਕਿਰਾਇਆ ਬੜੇ ਠਰਮੇ ਦੇ ਨਾਲ ਵਧਾਇਆ ਜਾਂਦਾ, ਬੜੀ ਲੋੜ ਅਨੁਸਾਰ ਵਧਾਇਆ ਜਾਂਦਾ ਹੈ। ਪਰ ਇੱਥੇ ਪੰਜਾਬ ਦੇ ਵਿੱਚ ਜੇਕਰ ਦੋ ਰੁਪਏ ਡੀਜ਼ਲ ਵੱਧਦਾ ਹੈ ਤਾਂ ਨਾਲ ਦੀ ਨਾਲ ਕਿਰਾਇਆ ਜਿਹੜਾ ਦਸ ਤੋਂ ਪੰਦਰਾਂ ਪੈਸੇ, ਵੀਹ ਪੈਸੇ ਵਧਾ ਦਿੱਤਾ ਜਾਂਦਾ ਹੈ।
ਸਾਡੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਚੁਹੱਤਰ ਪੈਸੇ ਪਰ ਕਿਲੋਮੀਟਰ ਕਿਰਾਇਆ ਜੋ ਹਿੱਲ ਦਾ ਪਹਾੜੀ ਦਾ, ਤੇ ਸਾਢੇ ਸੰਤਾਲੀ ਪੈਸੇ ਪਰ ਕਿਲੋਮੀਟਰ ਕਿਰਾਇਆ ਜਿਹੜਾ ਪਲੇਨ ਏਰੀਏ ਦਾ ਹੈ। ਉੱਥੋਂ ਦੇ ਵੀ ਟਰਾਂਸਪੋਰਟ ਅਦਾਰੇ ਜਿਹੜੇ ਨੇ ਉਹ ਵੀ ਫਾਇਦੇ 'ਚ ਨੇ, ਮੁਨਾਫੇ 'ਚ ਨੇ। ਤਾਂ ਸਾਡੇ ਵਿਭਾਗ ਨੂੰ ਘੁਣ ਵਾਂਗ ਲੱਗੇ ਸਾਡੇ ਜੋ ਲੀਡਰ ਨੇ ਉਹ ਖਾ ਰਹੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਜਥੇਬੰਦੀਆਂ ਇਕੱਤਰ ਹੋ ਕੇ ਲੜ ਰਹੀਆਂ ਨੇ। ਕਿਸੇ ਵੀ ਡਿਪੂ ਦੇ ਵਿੱਚ ਜੋ ਮੋਨੋਪੋਲੀ ਰੂਟ ਨੇ ਉਹ ਨਹੀਂ ਰਹੇ, ਜਿਵੇਂ ਕਿ ਇੱਕ ਬਠਿੰਡਾ ਦੇ ਵਿੱਚ ਮੇਰੇ ਖਿਆਲ 'ਚ ਪੰਜਾਬ 'ਚ ਰਹਿ ਗਿਆ ਇੱਕ ਬਠਿੰਡਾ ਡੱਬਵਾਲੀ ਰੂਟ ਜਿਹੜਾ ਮੋਨੋਪੋਲੀ ਰਹਿ ਗਿਆ, ਨਹੀਂ ਤਾਂ ਲਗਭਗ ਸਾਰੇ ਰੂਟਾਂ ਤੇ ਪ੍ਰਾਈਵੇਟ ਸਰਵਿਸ ਚੱਲ ਚੁੱਕੀ ਏ। ਇੱਕ ਇਹੀ ਰੂਟ ਹੈ ਜਿੱਥੇ ਕੋਈ ਕਰੂਜ਼ਰ ਗੱਡੀ ਜਾਂ ਕੋਈ ਪ੍ਰਾਈਵੇਟ ਬੱਸ ਨਹੀਂ ਜਾਂਦੀ। ਤਾਂ ਉਸ ਤੋਂ ਬਾਅਦ ਜੋ ਵੱਖ-ਵੱਖ ਸਟੇਟਾਂ ਤੋਂ ਸਪੈਸ਼ਲ ਬੱਸਾਂ ਚੱਲਦੀਆਂ, ਜ਼ਿਆਦਾ ਦੂਰ ਨਹੀਂ, ਅੰਮ੍ਰਿਤਸਰ ਤੋਂ ਲਾ ਲਓ ਵੀ ਜਦੋਂ ਅਕਾਲੀ ਸਰਕਾਰ ਹੁੰਦੀ ਏ ਤਾਂ ਉਦੋਂ ਕਾਹਲੋਂ ਬੱਸ ਸਰਵਿਸ ਦੀਆਂ ਲਗਭਗ ਪੰਜਾਹ ਬੱਸਾਂ ਰੋਜ਼ਾਨਾ ਅੰਮ੍ਰਿਤਸਰ ਤੋਂ jalandhar ਸਪੈਸ਼ਲ ਬੱਸ ਸਟੈਂਡ ਦੇ ਬਾਹਰੋਂ ਚੱਲ ਕੇ ਜਾਂਦੀਆਂ, ਉਹ ਜਦੋਂ ਅਕਾਲੀ ਸਰਕਾਰ ਹੁੰਦੀ। ਤਾਂ ਜਦੋਂ ਹੁਣ ਕਾਂਗਰਸ ਸਰਕਾਰ ਆਉਂਦੀ ਏ, ਉਸ ਉਸ ਵੇਲੇ ਜਿਹੜਾ ਇੱਥੋਂ ਦਾ ਕੋਈ ਐਮਪੀ ਹੈ ਡਿੰਪਾ ਕਿ ਜਿੰਪਾ ਸ਼ਾਇਦ, ਉਹਦੀਆਂ ਬੱਸਾਂ ਨੇ ਪਿਆਰ ਬੱਸ, ਉਹ ਹਰ ਰੋਜ਼ ਛਿਆਲੀ ਬੱਸਾਂ ਰੋਜ਼ ਅੰਮ੍ਰਿਤਸਰ ਤੋਂ jalandhar ਸਪੈਸ਼ਲ ਚੱਲਦੀਆਂ, ਉਹ ਸਰਕਾਰ ਦਾ ਟੈਕਸ ਚੋਰੀ ਕਰ ਰਹੀਆਂ, ਉਹ ਵੱਡੇ ਰੂਪ ਦੇ ਵਿੱਚ ਸਰਕਾਰ ਨੂੰ ਚੂਨਾ ਲਾ ਰਹੀਆਂ ਨੇ। ਪਰ ਇਸ ਆਮ ਆਦਮੀ ਸਰਕਾਰ ਦੇ ਬਣਨ ਦੇ ਬਾਵਜੂਦ ਵੀ ਉਸ ਕਾਂਗਰਸ ਨੇਤਾ ਦਾ ਜਿਹੜਾ ਦਬਦਬਾ ਉਸੇ ਤਰ੍ਹਾਂ ਲਗਾਤਾਰ ਜਾਰੀ ਰਿਹਾ ਹੈ ਕਿ ਉਹਦੀਆਂ ਬੱਸਾਂ ਅੱਜ ਵੀ ਉਵੇਂ ਚੱਲ ਰਹੀਆਂ ਨੇ। ਇਹਦੇ ਲਈ ਲੋੜ ਹੈ ਸਾਨੂੰ ਸਾਡੇ ਸਾਰੇ ਸਾਥੀਆਂ ਨੂੰ ਇਕੱਤਰ ਹੋ ਕੇ ਸੰਘਰਸ਼ ਕਰਨ ਦੀ। ਇਹ ਸਭ ਰੋਕਣ ਵਾਸਤੇ ਵੱਖ-ਵੱਖ ਟ੍ਰੇਡ ਯੂਨੀਅਨਾਂ ਲੜਾਈ ਲੜਦੀਆਂ ਨੇ। ਉਸੇ ਤਰ੍ਹਾਂ ਹੀ Punbus P R T C contract worker union ਪੱਚੀ ਗਿਆਰਾਂ ਉਹੀ ਲੜਾਈ ਲੜ ਰਹੀ ਏ। ਤੇ ਜੇਕਰ ਕਿਤੇ ਟਾਈਮ ਟੇਬਲ ਧਾਂਦਲੀ ਹੁੰਦੀ ਏ ਤਾਂ ਤੁਰੰਤ ਅਸੀਂ ਐਕਸ਼ਨ ਲੈਂਦੇ ਹਾਂ, ਜਾਂ ਕਿਤੇ ਕੋਈ ਨਜਾਇਜ਼ ਬੱਸ ਚੱਲਦੀ ਏ ਜਾਂ ਪੰਜ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਨਜਾਇਜ਼ ਬੱਸ ਜਿਹਦਾ ਪਰਮਿਟ ਵੈਧ ਨਹੀਂ, ਉਹਦੇ ਸਬੰਧ ਦੇ ਵਿੱਚ ਅਸੀਂ ਐਕਸ਼ਨ ਲੈਂਦੇ ਹਾਂ। ਤਾਂ ਮੈਂ ਆਪਣੇ ਸਮੇਂ ਦੇ ਵਿੱਚ ਰਹਿੰਦਾ ਹੋਇਆ ਆਪਦੀ ਗੱਲ ਪੂਰੀ ਕਰਦਾ ਕਿ ਇਹਦੇ ਲਈ ਲੋੜ ਹੈ ਸਾਨੂੰ ਇਕਮੁੱਠ ਹੋ ਕੇ, ਇਕੱਤਰ ਹੋ ਕੇ ਚੱਲਣ ਦੀ। ਆਉਣ ਵਾਲੇ ਸਮੇਂ 'ਚ ਸੰਘਰਸ਼ ਆ ਰਹੇ ਨੇ, ਕਿਉਂਕਿ ਲੀਡਰ ਇੱਕ ਮਾੜਾ ਹੁੰਦਾ, ਸਾਰੀ ਜਥੇਬੰਦੀ ਨਹੀਂ ਮਾੜੀ ਹੋ ਸਕਦੀ। ਜਥੇਬੰਦਕ ਤਰੀਕੇ ਨਾਲ ਲੜ ਰਹੇ ਲੋਕ ਮਾੜੇ ਨਹੀਂ ਹੋ ਸਕਦੇ। ਇਸ ਲਈ ਲੋਕ ਬਹੁਤ ਤੋਹਮਤਾਂ ਲਾਉਂਦੇ ਨੇ ਕਿ ਤੁਹਾਡੇ ਲੀਡਰ ਆਹ ਕੁਝ ਨਹੀਂ ਕਰਦੇ, ਐਦਾਂ ਬੈਕਫੁੱਟ ਤੇ ਆ ਜਾਂਦੇ ਨੇ, ਪਰ ਸਭ ਕੁਝ ਵੇਖ ਕੇ ਚੱਲਣਾ ਪੈਂਦਾ ਹੈ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰੇ ਵਰਕਰਾਂ ਨੂੰ ਇੱਕ ਵਾਰ ਫਿਰ ਲਾਮਬੰਦੀ ਵੱਲ ਲੈ ਕੇ ਜਾਂਦਾ ਹੋਇਆ ਇੱਕੋ ਮੈਸੇਜ ਲਾਵਾਂਗਾ ਕਿ ਸਾਡੇ ਵਿਭਾਗ PRTC ਦੇ ਵਿੱਚ ਜੋ ਸਾਡੀਆਂ ਪੁਰਾਣੀਆਂ ਜਥੇਬੰਦੀਆਂ, ਉਹਨਾਂ ਨੇ ਸਾਨੂੰ ਕਾਫੀ ਸਮੇਂ ਤੋਂ ਇਹੀ ਇੱਕ ਡਿਊਟੀਆਂ ਤੱਕ ਸੀਮਿਤ ਰੱਖਿਆ, ਤਾਂ ਅਸੀਂ ਪਨਬਸ ਦੇ ਨਾਲ ਰਲ ਕੇ ਪੱਚੀ ਸੌ ਰੁਪਏ ਤਨਖਾਹ ਦਾ ਪਲੱਸ ਤੀਹ ਪਰਸੈਂਟ ਲੈ ਕੇ ਇੰਨੇ ਕੁ ਖੁਸ਼ ਹੋਏ ਕਿ ਸਾਨੂੰ ਅੱਜ ਲੱਗ ਰਿਹਾ ਹੈ ਵੀ ਇਸ ਜਥੇਬੰਦੀ ਦਾ ਅਸੀਂ ਸਾਰੀ ਜ਼ਿੰਦਗੀ ਅਹਿਸਾਨ ਨਹੀਂ ਮੋੜ ਸਕਦੇ। ਆਓ ਅਸੀਂ ਸਾਰੇ ਇਕੱਤਰ ਹੋ ਕੇ ਆਪਣੇ ਜਿਹੜੇ ਰਹਿੰਦੇ ਮਸਲੇ ਨੂੰ ਹੱਲ ਕਰਾਈਏ। ਮੈਂ ਦੋ ਨਾਰੇ ਲਾ ਕੇ ਆਪਣੀ ਜਗ੍ਹਾ ਲਵਾਂਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਥੀਓ।